ਆ ਜੀ ਰਾਜਾ ਵੜਿੰਗ ਬਾਰੇ ਵੀ ਮੈਂ ਗੱਲ ਕਹੂੰਗਾ ਕਿ ਉਹਨਾਂ ਨੇ ਜ਼ਿੰਮੇਵਾਰੀ ਲਈ ਆ ਜਲੰਧਰ ਵੈਸਟ ਦੀ ਹਾਰ ਦੀ। ਉਹਨਾਂ ਆਖਿਆ ਕਿ ਮੇਰੀ ਜ਼ਿੰਮੇਵਾਰੀ ਆ। ਉਹ ਇਸ ਕਰਕੇ ਕਿਉਂਕਿ ਕੁਝ ਪੁੱਛ ਰਹੇ ਸਨ ਕਮੈਂਟਾਂ ਦੇ ਵਿੱਚ ਕਿ ਰਾਜਾ ਵੜਿੰਗ ਦੀ ਕੀ ਖਬਰ ਹੈ, ਤਾਂ ਰਾਜਾ ਵੜਿੰਗ ਇਹੀ ਕਹਿ ਰਹੇ ਆ ਕਿ ਜਲੰਧਰ ਵੈਸਟ ਦੀ ਜਿਹੜੀ ਹਾਰ ਹੋਈ ਆ ਉਹਦੇ ਵਾਸਤੇ ਮੈਂ ਜ਼ਿੰਮੇਵਾਰ ਆ। ਤੇ ਕਿਉਂਕਿ ਚਰਚਾ ਛਿੜ ਰਹੀ ਸੀ ਕਿ ਚੰਨੀ ਸਾਹਿਬ ਅਤੇ ਵੜਿੰਗ ਜੀ ਦੀ ਆਪਸ ਦੇ ਵਿੱਚ ਟਿਊਨਿੰਗ ਸਹੀ ਨਹੀਂ ਬੈਠੀ ਸੀ। ਸੋ ਇਹੀ ਖਬਰ ਆ, ਵੱਡੀ ਖਬਰ ਆ। ਪਰ ਮੈਂ ਸਮਝਦਾ ਵੱਡਾ ਦਿਲ ਹੁੰਦਾ ਯਾਰ, ਵੱਡਾ ਦਿਲ ਹੁੰਦਾ ਕਿ ਕੋਈ ਬੰਦਾ ਇਹ ਕਹੇ ਕਿ ਯਾਰ ਮੈਂ ਜ਼ਿੰਮੇਵਾਰ ਹਾਂ। ਕੈਪਟਨ ਦਾ ਕੰਮ ਹੀ ਹੁੰਦਾ ਹੈ, ਅਸਲੀ ਕੈਪਟਨ ਹੀ ਉਹ ਹੈ। ਇਹ ਪ੍ਰਧਾਨ ਨੇ, ਠੀਕ ਆ, ਗਿਲੇ ਸ਼ਿਕਵੇ ਇਹਨਾਂ ਦੇ ਜਿੱਦਾਂ ਦੇ ਰਹੇ ਆ, ਜੋ ਮਰਜ਼ੀ ਰਹੇ ਆ, ਪਰ ਇਹ ਬੜਾ ਵੱਡਾ ਗੁਰਦੇ ਦਾ ਕੰਮ ਹੁੰਦਾ, ਜਿਗਰੇ ਦਾ ਕੰਮ ਹੁੰਦਾ ਕਿ ਯਾਰ ਜਿਹੜਾ ਲੀਡ ਕਰ ਰਿਹਾ ਉਹ ਕਹੇ ਕਿ ਮੈਂ ਜ਼ਿੰਮੇਵਾਰ ਹਾਂ, ਕਾਰਨ ਵਿੱਚੋਂ ਜੋ ਮਰਜ਼ੀ ਰਹੇ। ਖੈਰ ਇਹ ਕਹਿ ਲਓ ਕਿਤੇ ਨਾ ਕਿਤੇ ਆਪਣਾ ਬਾਈ ਰਾਜਾ ਵੜਿੰਗ ਦਾ ਨਜ਼ਰੀਆ ਕਿ ਮੈਂ ਹੀ ਹਾਰ ਦਾ ਜ਼ਿੰਮੇਵਾਰ ਹਾਂ। ਪਰ ਅੰਦਰੋਂ ਇਹ ਖਬਰਾਂ ਨਿਕਲ ਰਹੀਆਂ ਨੇ ਹਜ਼ੂਰ ਕਿ ਚੰਨੀ ਸਾਹਿਬ ਅਤੇ ਵੜਿੰਗ ਜੀ ਦੀ ਆਪਸ ਦੇ ਵਿੱਚ ਤਾਲਮੇਲ ਦੀ ਘਾਟ ਜਿਹੜੀ ਹੈ ਨਾ, ਉਹ ਕੁੰਡਾ ਕਰਵਾ ਗਈ ਇਹਨਾਂ ਦੀ। ਯੋਗੀ ਨੂੰ ਜਨਤਾ ਨੇ ਹੀ ਹਟਾ ਦੇਣਾ, ਇਹ ਫਾਰਮਲੈਂਡ ਕਹਿ ਰਹੇ ਆ। ਦੇਖੋ ਜੀ, ਹੁਣ ਇਹ ਤੇ ਹੁਣ ਪਤਾ ਨਹੀਂ ਹੈ ਹਟਾਣਗੇ ਕਿ ਨਹੀਂ ਹਟਾਣਗੇ। ਭਗਵੰਤ ਮਾਨ ਨੂੰ ਇਹ ਭੁੱਲ ਗਿਆ, ਦਲਾਵਰ ਸਿੰਘ ਵੀ ਬਹੁਤ ਨੇ, ਜੋਤ ਸਿੰਘ ਕਹਿ ਰਿਹਾ। ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਸਭ, ਛੱਡੋ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਭਗਵੰਤ ਮਾਨ ਚੀਫ ਮਿਨਿਸਟਰ ਆ, ਚੁਣੇ ਹੋਏ ਚੀਫ ਮਿਨਿਸਟਰ ਆ, ਨਾ ਹੀ ਕੋਈ ਇਸ ਤਰ੍ਹਾਂ ਦੇ ਹਾਲਾਤ ਆ ਉਸ ਵੇਲੇ ਵਰਗੇ ਕੋਈ, ਇੱਦਾਂ ਨਾ ਕਰੋ ਤੁਸੀਂ। ਠੀਕ ਆ, ਮਾਨ ਸਾਹਿਬ ਵੀ ਕੁਛ ਮਾਮਲਿਆਂ 'ਚ ਕਹਿ ਲਓ ਕਿ ਸਟੇਟ ਦਾ ਸੰਦ ਬਣ ਜਾਂਦੇ ਨੇ, ਪਰ ਇੱਦਾਂ ਆਪਾਂ ਕਾਹਨੂੰ ਕਹਿਣਾ ਜੀ ਕਿਸੇ ਚੁਣੇ ਹੋਏ ਨੁਮਾਇੰਦੇ ਬਾਰੇ। ਸ਼ੁਕਰੀਆ ਜੀ ਲਵਪ੍ਰੀਤ ਜੀ, ਗੁਰਲਾਲ ਸਿੰਘ ਕੰਗ ਜੀ ਆਏ ਨੇ, ਸ਼ੁਕਰੀਆ ਜੀ। ਲਓ ਜੀ ਮਿੱਤਰੋ, ਘੰਟਾ ਹੋ ਗਿਆ ਤਕਰੀਬਨ ਪੂਰਾ। ਕੋਈ ਇੱਕ ਅੱਧ ਹੋਰ ਕੋਈ ਗੱਲ ਕਿਸੇ ਨੇ ਪੁੱਛਣੀ ਹੈ ਜੇ ਆਪਣੇ ਦੱਸਣ ਲਾਇਕ ਹੋਈ ਤੇ ਫਿਰ ਉਸ ਤੋਂ ਬਾਅਦ ਆਪਾਂ ਲਵਾਂਗੇ ਛੁੱਟੀ। ਨਹੀਂ ਜੀ ਬਲਜਿੰਦਰ ਸਰਾਂ ਜੀ, ਗੁਰੂਸਰ ਕੌਂਕੇ ਬਹੁਤ ਦੂਰ ਆ, ਸਾਡਾ ਗੁਰੂਸਰ ਤੇ ਇੱਧਰ ਆ ਰਾਜਸਥਾਨ ਵਾਲੀ ਸਾਈਡ, ਕਹਿ ਲਓ ਹਰਿਆਣਾ ਰਾਜਸਥਾਨ ਦੇ ਬਾਰਡਰ ਤੇ ਆ। ਜਗਤਾਰ ਸਿੰਘ ਸਿੱਧੂ ਜੀ ਕਹਿ ਰਹੇ ਕਿ ਕੁੱਕੀ ਦਾ ਏਜੰਡਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਭੰਡਣਾ। ਜਿਵੇਂ ਤੁਹਾਡਾ ਏਜੰਡਾ ਜਗਤਾਰ ਸਿੰਘ ਸਿੱਧੂ ਜੀ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਨੂੰ ਪ੍ਰਮੋਟ ਕਰਨਾ, ਤਾਂ ਅਗਲੇ ਦਾ ਵੀ ਹੈ। ਤੁਸੀਂ ਉਹ ਫੈਕਚੁਅਲੀ ਉਹਨਾਂ ਗੱਲਾਂ ਦਾ ਜਵਾਬ ਦੇ ਸਕਦੇ ਹੋ ਸਮਰਥਕ ਦੇ ਤੌਰ ਤੇ। ਤੁਸੀਂ ਆਜ਼ਾਦ ਹੋ ਦੋਨੇ। ਕੁੱਕੀ ਸਾਹਿਬ ਕੀ ਬੋਲਦੇ ਆ ਉਹ ਉਹਨਾਂ ਦੀ ਆਜ਼ਾਦੀ ਹੈ ਵਿਚਾਰਕ ਤੌਰ ਤੇ। ਤੁਸੀਂ ਉਹਨਾਂ ਨੂੰ ਕਿਸ ਨੁਕਤੇ ਨਿਗਾਹ ਨਾਲ ਦੇਖ ਰਹੇ ਹੋ ਉਹ ਤੁਹਾਡੀ ਆਜ਼ਾਦੀ ਹੈ। ਤੇ ਜਾ ਕੇ ਉਹਨਾਂ ਦੇ ਬਈ ਤੁਸੀਂ ਫੋਨ ਨੰਬਰ ਤੇ ਤੁਸੀਂ ਆਪਣੀ ਫੈਕਚੁਅਲੀ ਜਾਣਕਾਰੀ ਰੱਖ ਕੇ ਉਹਨਾਂ ਨੂੰ ਇਨਕਰੈਕਟ ਕਰ ਸਕਦੇ ਹੋ ਸਾਬਤ, ਠੀਕ ਹੈ ਨਾ ਜੀ। ਪਰ ਮੈਂ ਤੇ ਨਹੀਂ ਕਹਿ ਸਕਦਾ ਕਿਉਂਕਿ ਉਸ ਬੰਦੇ ਨੇ ਇੱਕ ਬਹੁਤ ਵੱਡੀ ਪੜ੍ਹਾਈ ਲਿਖਾਈ ਕੀਤੀ ਹੈ, ਜਦੋਜਹਿਦ ਵੀ ਕੀਤੀ ਆ, ਸਿੱਖ ਸੰਘਰਸ਼ ਦੇ ਵਿੱਚ, ਹਥਿਆਰਬੰਦ ਸੰਘਰਸ਼ ਦੇ ਵਿੱਚ ਵੀ ਤੁਹਾਨੂੰ ਪਤਾ ਕੈਦ ਕੱਟੀ ਹੈ। ਮੈਂ ਕਿਵੇਂ ਕਹਿ ਸਕਦਾ ਜੀ।
ਮੈਂ ਤਾਂ ਬੈਕ ਗੇਅਰ ਪਾਉਣਾ ਪ੍ਰੋਗਰਾਮ ਦਾ। ਠੀਕ ਹੈ ਜੀ, ਇੱਥੇ ਹੀ ਜਾਂਦੇ ਆ, ਕੱਟਣੇ ਨਹੀਂ ਪੂਰੇ ਹੁੰਦੇ, ਇੱਥੇ ਬੀ ਐਲ ਆਈ ਜਾਂਦੇ ਆ। ਹਰਜਿੰਦਰ ਖੰਗੂੜਾ ਜੀ ਕੁਝ ਕਹਿ ਰਹੇ ਤੇ ਬਲੀ ਜਾਂਦੇ ਵਾ, ਸਮਝ ਦੀ ਗੱਲ ਨਹੀਂ ਹੈ ਜੀ। ਯੂਪੀ ਫਾਈਲਸ ਫਿਲਮ ਦਾ ਵੀ ਟ੍ਰੇਲਰ ਆ ਗਿਆ, ਹੋ ਸਕਦਾ ਜੀ ਆ ਗਿਆ ਹੋਵੇ, ਹੋ ਸਕਦਾ ਜੀ, ਹੋ ਸਕਦਾ ਕੋਈ ਬਣ ਗਈ ਹੋਵੇ, ਹੁਣ ਪਤਾ ਨਹੀਂ। ਇੱਦਾਂ ਦੀਆਂ ਫਿਲਮਾਂ ਤੇ ਕੰਗਣਾ ਵੀ ਮੇਰੇ ਖਿਆਲ ਦੇ ਨਾਲ ਅੱਠ ਦਸ ਅਜੇ ਹੋਰ ਬਣਾ ਜਾਊਗੀ। ਟਾਈਮ ਹੋ ਗਿਆ। ਹਾਂਜੀ ਸਤਨਾਮ ਪਾਲੀਆ ਜੀ, ਬਿਲਕੁਲ ਘੰਟਾ ਹੋ ਗਿਆ, ਘੰਟਾ ਲਾ ਲਿਆ। ਤੇ ਹੁਣ ਫਿਰ ਆਪਾਂ ਮਿਲਦੇ ਹਾਂ ਸੋਮਵਾਰ, ਤੇ ਉਦੋਂ ਤੱਕ ਤੁਸੀਂ ਰੱਖੋ ਆਪਣਾ ਖਿਆਲ ਸਾਰੇ ਜੀ। ਆਪਾਂ ਸੋਮਵਾਰ ਫਿਰ ਆਈ ਵਰਲਡ ਤੇ ਜੁੜਾਂਗੇ ਸਾਰੇ ਜਾਣੇ। ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।